ਸਰਵਕਲਿਆਣ ਸੇਵਾ ਸੁਸਾਇਟੀ ਦੇ ਕਲਾਨੌਰ ਵੱਲੋਂ ਸੁਸਾਇਟੀ ਦੇ ਪ੍ਰਧਾਨ ਸੰਤ ਜਸਪਾਲ ਸਿੰਘ ਜੀ ਵੱਲੋਂ 150 ਫਲਾਂ ਅਤੇ ਸ਼ਾਂਤ ਦੇਣ ਵਾਲੇ ਬੂਟੇ ਵੰਡੇ ਅਤੇ ਠੰਡੇ ਮਿੱਠੇ ਜਲ ਦੀ ਸ਼ਬੀਲ ਲਗਾਈ ਗਈ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਸੰਤ ਜਸਪਾਲ ਸਿੰਘ ਜੀ ਨੇ ਦੱਸਿਆ ਕਿ ਪਿਛਲੇ ਦਿਨੀ ਤੇਜ਼ ਹਵਾਵਾਂ ਚੱਲਣ ਦੇ ਕਾਰਨ ਇੱਕ ਗਰੀਬ ਦੀ ਝੁੱਗੀ ਤੈਸਨਸ ਹੋ ਗਈ ਸੀ ਜਿਸ ਨੂੰ ਸਰਬ ਕਲਿਆਣ ਸੇਵਾ ਸੁਸਾਇਟੀ ਦੇ ਵੱਲੋਂ ਗਰੀਬ ਨੂੰ ਉਸ ਝੁੱਗੀ ਬਣਾ ਕੇ ਦਿੱਤੀ ਗਈ ਅਤੇ ਉਹਨਾਂ ਹੋਰ ਵੀ ਦਾਨੀ ਸੱਜਣਾ ਨੂੰ ਕਿਹਾ ਕਿ ਆਪਣਾ ਵੱਲ ਚੜ ਕੇ ਸਾਨੂੰ ਸਹਿਯੋਗ ਦਿਵੋ ਤਾਂ ਅਸੀਂ ਮਨੁੱਖਤਾ ਦੀ ਸੇਵਾ ਹੋਰ ਵੱਲ ਚੜ ਕੇ ਕਰ ਸਕੀਏ ਕਿ ਨਾ ਮੇਰਾ ਨਾਮ ਨੀਸ਼ਾ ਜੀ ਕੀ ਕੀ ਮੁਸ਼ਕਲ ਆ ਰਹੀ ਹੈ ਕਿ ਚੱਪੜ ਜੇ ਬਹੁਤ ਗੰਦਗੀਏ ਛੱਪੜ ਦੇ ਵਿੱਚ ਤੇ ਪਾਣੀ ਬਹੁਤ ਗੰਦਾ ਛੱਪੜ ਦਾ ਮੱਛਰ ਦੀ ਪ੍ਰੋਬਲਮ ਰਹਿੰਦੀ ਆ ਤੇ ਬੱਚੇ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਆ ਬਹੁਤ ਗਰੀਬ ਹੈਗੇ ਕੋਈ ਚਲੋ ਦਵਾਈ ਦੂ ਵੀ ਨਹੀਂ ਇਨਾਂ ਕੋ ਲਿਆਂਦੀ ਜਾਂਦੀ ਤੇ ਪਾਣੀ ਦਾ ਵੀ ਬਹੁਤ ਮੁਸ਼ਕਲ ਦਾ ਇੱਥੇ ਹੈ ਨਹੀਂ ਜਪੀਣ ਪੋਣ ਵਾਲਿਆਂ ਦਾ ਮੋਟਰ ਮੋਟਰ ਕੋਈ ਜਾਂ ਕੋਈ ਨਲਕਾ ਲੱਗ ਜਾਏ ਬਸ ਇਹ ਚਾਹੀਦੀ ਸਾਨੂੰ ਇਹ ਇੱਥੇ ਸਾਰੀਆਂ ਝੁੱਗੀਆਂ ਪੱਕਾ ਘਰ ਕੋਈ ਵੀ ਨਹੀਂ ਹੈਗੇ ਜੀ ਸਿਰਫ ਨਹੀਂ ਪੱਕੇ ਹੈਗੇ ਜੇ ਤਿੰਨ ਹੈਗੇ ਜੇ ਪੱਕੇ ਬਾਕੀ ਝੁੱਗੀਆਂ ਦੀ ਤੇ ਸਰਕਾਰ ਨੂੰ ਕੋਈ ਲਿਖੇ ਨਹੀਂ ਦਿੱਤਾ ਮੰਗ ਨਹੀਂ ਕੀਤੀ ਸਰਕਾਰ ਨੂੰ ਕਾਫੀ ਵਾਰੀ ਮੰਗ ਕੀਤੀ ਜੀ ਪਰ ਉਹਨਾਂ ਨੇ ਕੋਈ ਸੁਣਾਈ ਨਹੀਂ ਸਾਡੀ ਕੀਤੀ ਹੈ ਜੀ ਉਹਤੇ ਮਾਨ ਸਰਕਾਰ ਦੀ ਸਰਕਾਰ ਆਈ ਹੈ ਤੁਹਾਡੀ ਆਪਣੀ ਨਹੀਂ ਨਹੀਂ ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ ਜੀ ਇੱਧਰ ਆ ਕੇ ਵੀ ਕੀ ਇਹਨਾਂ ਦਾ ਹਾਲ ਹੈ ਜੀ ਕਿਸੇ ਨੇ ਵੀ ਨਹੀਂ ਆ ਕੇ ਕਿ ਕੀ ਮੰਗ ਕਰਦੇ ਹੋ ਚਲੋ ਇਹਨਾਂ ਨੂੰ ਕੋਈ ਪੱਕੇ ਘਰ ਕੋਈ ਛੱਤਾਂ ਇਹਨਾਂ ਦੀ ਪੱਕੀਆਂ ਹੋ ਜਾਣ ਤੇ ਕੋਈ ਪਾਣੀ ਦੀ ਵੀ ਸਹੂਲਤ ਹੋ ਜੇ ਬਸ ਇਹੀ ਮੰਗ ਕਰਦੇ ਹੋਰ ਕੁਛ ਨਹੀਂ ਮੰਗ ਕਰਦੇ ਅੱਜ ਅਸੀਂ ਕਲਾਂੌਰ ਸਰਵਕਲਿਆਣ ਸੇਵਾ ਸਰਟੀ ਵੱਲੋਂ ਜੋ ਇਹ ਝੁੱਗੀਆਂ ਵਿੱਚ ਅਸੀਂ ਪਹਿਲਾਂ ਵੀ ਵਿਚਰਦੇ ਰਹੇ ਨੇ ਆ ਇਹਨਾਂ ਦਾ ਦੁੱਖ ਸੁੱਖ ਅਸੀਂ ਪੁੱਛਦੇ ਰਹਿੰਨੇ ਆ ਜੋ ਵੱਡੀ ਇਹਨਾਂ ਨੂੰ ਪ੍ਰੋਬਲਮ ਹੈ ਉਹ ਹੈ ਬਹੁਤ ਵੱਡੀ ਪਾਣੀ ਦੀ ਪ੍ਰੋਬਲਮ ਕਿਉਂਕਿ ਪਿੱਛੇ ਬਹੁਤ ਤਕੜਾ ਛੱਪੜ ਆ ਤੇ ਇਹਨਾਂ ਦੇ ਬੱਚੇ ਕਹਿੰਦੇ ਵੀ ਸਾਡੇ ਬਿਮਾਰ ਹੋ ਜਾਂਦੇ ਆ ਹਰ ਵੇਲੇ ਡਾਕਟਰਾਂ ਕੋਲ ਤੁਰੇ ਰਹਿੰਦੇ ਆ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੀ ਸਾਨੂੰ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਟਾਂਕੀ ਲਵਾ ਕੇ ਦਿੱਤੀ ਜਾਵੇ ਤੇ ਤਾਂ ਕਿ ਅਸੀਂ ਇਹ ਗੰਦੇ ਪਾਣੀ ਤੋਂ ਸਾਡੀਆਂ ਜੋ ਸਾਨੂੰ ਰੋਗ ਲੱਗ ਜਾਂਦੇ ਆ ਉਸ ਤੋਂ ਅਸੀਂ ਬਚ ਸਕੀਏ ਦੂਸਰਾ ਇੱਥੇ ਝੁੱਗੀਆਂ ਕਾਫੀ ਤਿੰਨ ਚਾਰ ਝੁੱਗੀਆਂ ਇੱਥੇ ਟੁੱਟੀਆਂ ਹੋਈਆਂ ਨੇ ਉਹਨਾਂ ਦਾ ਬਣਾਉਣ ਦਾ ਵੀ ਪ੍ਰਸ਼ਾਸਨ ਵੱਲੋਂ ਅਸੀਂ ਮੰਗ ਕਰਦੇ ਆਂ ਔਰ ਸਰਬਕल्याण ਸੇਵਾ ਸੈਟੀ ਵੱਲੋਂ ਵੀ ਜਿੰਨਾ ਕੁ ਸੰਯੋਗ ਸਾਡੇ ਕੋਲੋਂ ਹੁੰਦਾ ਅਸੀਂ ਕਰਦੇ ਆਂ ਇੱਕ ਇਹ ਪਿੱਛੇ ਜਿਹੜੀ ਝੁੱਗੀ ਤੁਸੀਂ ਦੇਖ ਕੇ ਆਇਓ ਉਹ ਝੁੱਗੀ ਸਰਬਕल्याण ਸੇਵਾ ਸੈਟੀ ਵੱਲੋਂ ਬਣਾ ਕੇ ਦਿੱਤੀ ਗਈ ਹੈ ਔਰ ਅਗੋਂ ਵੀ ਅਸੀਂ ਹਰ ਦੋ ਸੌ ਖੇਲੇ ਇਹਨਾਂ ਦੇ ਨਾਲ ਰਹਿੰਦੇ ਆ ਔਰ ਜੋ ਵੱਡੀ ਇਹਨਾਂ ਦੀ ਮੰਗ ਹੈ ਉਹ ਪਾਣੀ ਦੀ ਹੈ ਤੇ ਸਰਵਕਿਲਾਂ ਸੋਸਾਇਟੀ ਹੋਰ ਵੀ ਬਹੁਤ ਪਰਾਲੇ ਕਰਦੀ ਰਹਿੰਦੀ ਆ ਜਿਸ ਤਰ੍ਹਾਂ ਅੱਜ ਕੇ ਸ਼ਿਮ ਮੰਦਰ ਦੇ ਲਾਗੇ ਸ਼ਬੀਲ ਦੀ ਸੇਵਾ ਜੋ ਲਾਈ ਗਈ ਹੈ ਔਰ ਬੂਟ ਉੱਥੇ ਬੂਟੇ ਫਲਾਂ ਵਾਲੇ ਔਰ ਹੋਰ ਵੀ ਬੂਟੇ ਕਾਫੀ ਵੰਡੇ ਗਏ ਆ ਤੋ ਇਸੇ ਤਰ੍ਹਾਂ ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕੰਮ ਚਲਾ ਰਹੇ ਆ ਜਿੰਨਾ ਜਿੰਨਾ ਤੁਸੀਂ ਸਹਿਯੋਗ ਦਿਓਗੇ ਇਹ ਸਰਵਕल्याण ਸੇਵਾ ਸੈਟੀ ਉਨੀ ਉੱਪਰ ਨੂੰ ਜਾਏਗੀ ਤੋ ਹੋਰ ਵੀ ਬਹੁਤ ਸੋਸਾਇਟੀ ਦੇ ਕੰਮ ਰਹਿੰਦੇ ਆ ਸਿਰਫ ਮਾਇਆ ਖੁਣਾ ਰੁਕੇ ਪਏ ਆ ਤੇ ਅਸੀਂ ਇਲਾਕਾ ਨਿਵਾਸੀ ਆਪਣੇ ਸਜਰਾ ਮਿੱਤਰਾਂ ਨੂੰ ਜਿਹੜੇ ਦਾਨੀ ਨੇ ਬਹੁਤ ਸਾਨੂੰ ਸੇਵਾ ਦਿੰਦੇ ਆ ਤੇ ਉਹਨਾਂ ਅੱਗੇ ਮੰਗ ਕਰਦੇ ਆਂ ਵੀ ਜਿਨ੍ਹਾਂ ਨੇ ਸੇਵਾ ਹਟਾ ਵੀ ਦਿੱਤੀਆਂ ਨੇ ਉਹ ਵੀ ਕਿਰਪਾ ਕਰਕੇ ਸੁਸਾਇਟੀ ਦਾ ਸਹਿਯੋਗ ਕਰੋ ਤਾਂ ਕਿ ਅਸੀਂ ਇਹ ਲੋਕ ਸੇਵਾ ਕਰ ਸਕੀਏ ਸਾਨੂੰ ਕੋਈ ਵੀ ਇੱਥੇ ਸੁਸਾਇਟੀ ਵਿੱਚ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਆਉਂਦਾ ਕੋਈ ਮਜਬ ਨਹੀਂ ਦੇਖਿਆ ਜਾਂਦਾ ਕੋਈ ਉਹਦਾ ਜਾਤ ਨਹੀਂ ਦੇਖੀ ਜਾਂਦੀ ਹਰ ਤਰ੍ਹਾਂ ਨਾਲ ਸੁਸਾਇਟੀ ਹਰ ਮਜਬਦਾ ਹਰ ਧਰਮ ਦਾ ਸਤਕਾਰ ਕਰਦੀ ਆ ਔਰ ਹਰ ਵੇਲੇ ਅਸੀਂ ਸੇਵਾ ਵਿੱਚ ਤਤ ਪਰ ਰਹਿੰਨੇ ਆਂ ਤੋ ਸਾਨੂੰ ਸਹਿਯੋਗ ਦਿਓ ਤਾਂਕਿ ਅਸੀਂ ਹੋਰ ਵੀ ਸੇਵਾ ਕਰ ਸਕੀਏ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ